ਸਰ ਜੀ, ਮੈਂ ਬਹੁਤ ਬੰਦੇ ਦੇਖੇ ਨੇ ਜੀ ਜੀ ਹਰੇਕ ਧਰਮ ਨੂੰ ਗਲਤ ਬੋਲਦੇ ਹੋ ਜੀ, ਤੁਸੀਂ ਕਿਉਂ ਨਹੀਂ ਬੋਲਦੇ?
ਹਾਂਜੀ।
ਤੁਸੀਂ ਹਰੇਕ ਧਰਮ ਦਾ ਸਤਿਕਾਰ ਕਰਦੇ ਹੋ ਜੀ।
ਸਿੱਖ ਪੰਥ ਦੇ ਵਿੱਚ ਇੱਕ ਕਥਾਵਾਚਕ ਹੋਏ ਨੇ ਸੰਤ ਸਿੰਘ ਜੀ maskeen ji, ਬਹੁਤ ਦੁਨੀਆ ਕਥਾ ਸੁਣਦੀ ਹੈ ਉਹਨਾਂ ਦੀ। maskeen ji ਦੀ ਜਿਹੜੀ ਕਥਾ ਆ, ਉਹਦੇ ਵਿੱਚ ਉਹਨਾਂ ਨੇ ਹਰੇਕ ਧਰਮ ਦੇ ਮਹਾਂਪੁਰਖ, ਪੀਰ, ਪੈਗੰਬਰ, ਅਵਤਾਰ ਦਾ ਨਾਮ ਹਮੇਸ਼ਾ ਬਹੁਤ ਸਤਿਕਾਰ ਨਾਲ ਲਿਆ ਆ। ਸੰਤ ਬਾਬਾ ਈਸ਼ਰ ਸਿੰਘ ਜੀ Rara sahib ਵਾਲੇ, ਉਹਨਾਂ ਨੇ ਹਰੇਕ ਮਹਾਂਪੁਰਖ ਦਾ, ਹਰੇਕ ਧਰਮ ਦੇ ਪੀਰ ਪੈਗੰਬਰ ਦਾ ਨਾਮ ਆਪਣੇ ਦੀਵਾਨਾਂ ਦੇ ਵਿੱਚ ਬਹੁਤ ਸਤਿਕਾਰ ਨਾਲ ਲਿਆ ਆ। ਹੁਣ ਜਦੋਂ ਏਡੇ ਏਡੇ ਮਹਾਨ ਕਥਾਵਾਚਕ ਮਹਾਂਪੁਰਖ ਉਹ ਸਤਿਕਾਰ ਨਾਲ ਹਰੇਕ ਧਰਮ ਦੇ ਅਵਤਾਰਾਂ ਦੇ ਨਾਮ ਲੈਂਦੇ ਨੇ, ਫਿਰ ਸਾਡੀ ਕਿਹੜੀ ਔਕਾਤ ਆ ਅਸੀਂ ਕਿਸੇ ਨੂੰ ਗਲਤ ਕਹੀਏ? ਤੁਸੀਂ ਸਕੂਲ 'ਚ ਪੜ੍ਹਦੇ ਹੋ, ਜਿਹੜੇ ਤੁਹਾਡੇ ਟੀਚਰ ਨੇ ਉਹ ਤੁਹਾਨੂੰ ਹਰੇਕ ਧਰਮ ਨੂੰ ਅਲੱਗ-ਅਲੱਗ ਪੜ੍ਹਾਉਂਦੇ ਜਾਂ ਇਕੱਠਾ ਪੜ੍ਹਾਉਂਦੇ ਨੇ?
ਜੀ, ਇਕੱਠਾ ਪੜਾਉਂਦੇ ਆ ਜੀ।
ਇਕੱਠਾ ਪੜ੍ਹਾਉਂਦੇ ਨੇ। ਕਿਉਂ? ਕਿਉਂਕਿ ਟੀਚਰ ਦਾ ਕੰਮ ਪੜ੍ਹਾਉਣਾ ਹੁੰਦਾ ਵੀ ਤੁਹਾਡਾ ਭਲਾ ਹੋਵੇ ਬੱਚਿਆਂ ਦਾ। ਐਵੇਂ ਹੀ ਅਵਤਾਰ, ਪੀਰ, ਪੈਗੰਬਰ, ਗੁਰੂ ਸਾਹਿਬਾਨ ਇਹ ਪਰਮਾਤਮਾ ਨਾਲ ਜੋੜਨ ਆਉਂਦੇ ਨੇ। ਇਹ ਹੁੰਦੇ ਸਾਰਿਆਂ ਦੇ ਨੇ, ਜਿਹੜਾ ਮਰਜ਼ੀ ਜੁੜ ਜਾਵੇ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਦੇ ਗੁਰੂ, ਪਰ ਭਾਈ ਗਨੀ ਖਾਂ ਨਬੀ ਖਾਂ ਜੀ ਉਹ ਵੀ ਜੁੜੇ, ਜਿਨ੍ਹਾਂ ਦੇ ਘਰੇ ਮਹਾਰਾਜ ਰਾਤ ਰਹੇ ਮਾਛੀਵਾੜਾ ਸਾਹਿਬ। ਭਾਈ ਟੋਡਰਮਲ ਜੀ ਉਹ ਵੀ ਜੁੜੇ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਇਸ ਕਰਕੇ ਹਰੇਕ ਧਰਮ ਦੇ ਪੀਰ, ਪੈਗੰਬਰ, ਅਵਤਾਰ ਨੂੰ ਗਲਤ ਨਹੀਂ ਕਹਿਣਾ ਚਾਹੀਦਾ। ਹਾਂ, ਗਲਤ ਆਮ ਲੋਕ ਹੋ ਸਕਦੇ ਨੇ, ਪਰ ਧਰਮ ਕੋਈ ਗਲਤ ਨਹੀਂ ਹੁੰਦਾ।